ਮਲੇਰਕੋਟਲਾ ਦੇ ਕੁਰਾਨ ਸ਼ਰੀਫ ਬੇਅਦਬੀ ਮਾਮਲੇ ਵਿੱਚ ਘਿਰੇ ਆਪ ਵਿਧਾਇਕ ਨਰੇਸ਼ ਯਾਦਵ ਦੇ ਸੰਗਰੂਰ ਪੁਲਿਸ ਨੇ ਹਾਸਲ ਕੀਤੇ ਗ੍ਰਿਫਤਾਰੀ ਵਾਰੰਟ। ਕਿਸੇ ਵੀ ਵੇਲੇ ਹੋ ਸਕਦੀ ਹੈ ਗ੍ਰਿਫਤਾਰੀ। ਕੁਰਾਨ ਸ਼ਰੀਫ ਬੇਅਦਬੀ ਮਾਮਲੇ 'ਚ ਗ੍ਰਿਫਤਾਰ ਤਿੰਨ ਮੁਲਜ਼ਮਾਂ ਵਿੱਚੋਂ ਇੱਕ ਨੇ ਨਰੇਸ਼ ਯਾਦਵ ਦੇ ਕਹਿਣ ਤੇ ਘਟਨਾ ਨੂੰ ਅੰਜਾਮ ਦੇਣ ਦੀ ਕਹੀ ਸੀ ਗੱਲ। ਸੀਆਈਏ ਸਟਾਫ ਵੀ ਨਰੇਸ਼ ਯਾਦਵ ਤੋਂ ਕਰ ਚੁੱਕਾ ਹੈ ਪੁੱਛਗਿੱਛ। ਜਲੰਧਰ ਵਿੱਚ ਐਸਐਸਪੀ ਮਨਵਿੰਦਰ ਸਿੰਘ ਨੂੰ ਅੱਜ ਨਮ ਅੱਖਾਂ ਨਾਲ ਦਿੱਤੀ ਜਾਏਗੀ ਵਿਦਾਈ। ਫਿਰੋਜ਼ਪੁਰ 'ਚ ਡਿਊਟੀ ਦੌਰਾਨ ਦਿਲ ਦਾ ਦੌਰਾ ਪੈਣ ਕਾਰਨ ਹੋਈ ਸੀ ਮੌਤ। ਮੰਡੀ ਗੋਬਿੰਦਗੜ੍ਹ ਵਿੱਚ ਸੜਕ ਹਾਦਸੇ 'ਚ ਜਾਨ ਗਵਾ ਚੁੱਕੇ ਇੰਸਪੈਕਟਰ ਹਰਜਿੰਦਰ ਸਿੰਘ ਤੇ ਹੌਲਦਾਰ ਅਮਨਦੀਪ ਸਿੰਘ ਦਾ ਵੀ ਫਤਿਹਗੜ੍ਹ ਸਾਹਿਬ 'ਚ ਕੀਤਾ ਗਿਆ ਸੰਸਕਾਰ। ਭਾਰਤੀ ਓਲੰਪਿਕ ਅਭਿਆਨ ਨੂੰ ਝਟਕਾ। ਕੁਸ਼ਤੀ ਖਿਡਾਰੀ ਨਰਸਿੰਘ ਯਾਦਵ ਦੇ ਓਲੰਪਿਕ ਖੇਡਣ ਤੇ ਸਸਪੈਂਸ। ਨਾਡਾ ਵੱਲੋਂ ਕੀਤੇ ਡੋਪ ਟੈਸਟ ਵਿੱਚ ਨਰਸਿੰਘ ਦੇ ਸੈਂਪਲ ਪੋਜ਼ਿਟਿਵ ਹੋਣ ਦੀਆਂ ਖਬਰਾਂ। ਚੁਹੱਤਰ ਕਿਲੋਗ੍ਰਾਮ ਭਾਰ ਵਰਗ 'ਚ ਓਲੰਪਿਕ 'ਚ ਪੇਸ਼ ਕਰਨ ਵਾਲੇ ਸੀ ਦਾਅਵੇਦਾਰੀ। ਭਾਰਤ ਦਾ ਪੰਜ ਮੈਂਬਰੀ ਕੁਸ਼ਤੀ ਦਲ ਸੋਮਵਾਰ ਨੂੰ ਜਾਰਜੀਆ ਹੋਣਾ ਹੈ ਰਵਾਨਾ। ਦਲ 'ਚੋਂ ਨਰਸਿੰਘ ਨੂੰ ਹਟਾਏ ਜਾਣ ਦੀਆਂ ਖਬਰਾਂ। ਭਾਰਤ ਖਿਲਾਫ ਪਹਿਲੇ ਟੈਸਟ ਮੈਚ ਵਿੱਚ ਵੈਸਟ ਇੰਡੀਜ਼ ਸਿਰ ਪਾਰੀ ਤੋਂ ਹਾਰ ਦਾ ਖਤਰਾ। ਟੈਸਟ ਮੈਚ ਦੇ ਤੀਜੇ ਦਿਨ ਫਾਲੋ ਔਨ ਲਈ ਮਜਬੂਰ ਕੈਰੇਬੀਆਈ ਟੀਮ ਨੇ ਇੱਕੀ ਦੌੜਾਂ ਤੇ ਗਵਾਇਆ ਇੱਕ ਵਿਕਟ। ਪਹਿਲੀ ਪਾਰੀ ਦੌਰਾਨ ਮੁਹੰਮਦ ਸ਼ਮੀ ਅਤੇ ਉਮੇਸ਼ ਯਾਦਵ ਦੀ ਧਮਾਕੇਦਾਰ ਗੇਂਦਬਾਜ਼ੀ ਨੇ ਵੈਸਟ ਇੰਡੀਜ਼ ਨੂੰ ਦੋ ਸੌ ਤਰਤਾਲੀ ਦੌੜਾਂ ਤੇ ਕੀਤਾ ਆਲ ਆਊਟ। ਭਾਰਤੀ ਟੀਮ ਨੇ ਆਪਣੀ ਪਹਿਲੀ ਪਾਰੀ ਅੱਠ ਵਿਕਟਾਂ ਗਵਾ ਕੇ ਪੰਜ ਸੌ ਛਿਆਹਠ ਦੌੜਾਂ ਤੇ ਐਲਾਨੀ ਸੀ। ਅਫਗਾਨਿਸਤਾਨ ਦੀ ਰਾਜਧਾਨੀ ਕਾਬੁਲ ਵਿੱਚ ਹੋਏ ਅੱਤਵਾਦੀ ਹਮਲੇ 'ਚ ਹੁਣ ਤੱਕ ਅੱਸੀ ਲੋਕਾਂ ਦੀ ਮੌਤ, ਦੋ ਸੌ ਪੰਜਾਹ ਤੋਂ ਵੱਧ ਜ਼ਖਮੀ। ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹਜ਼ਾਰਾਂ ਸ਼ੀਆ ਭਾਈਚਾਰੇ ਦੇ ਲੋਕਾਂ ਦੀ ਰੈਲੀ ਦੌਰਾਨ ਦੋ ਅੱਤਵਾਦੀਆਂ ਨੇ ਖੁਦ ਨੂੰ ਬੰਬ ਨਾਲ ਉਡਾਇਆ। ਅੱਤਵਾਦੀ ਸੰਗਠਨ I S ਨੇ ਲਈ ਹਮਲੇ ਦੀ ਜ਼ਿੰਮੇਵਾਰੀ।